ਦੂਸਰਾ, ਮੇਰੇ ਨਾਲ ਸਾਡੇ ਪਰਮ ਸਤਿਕਾਰਯੋਗ MLA ਸਾਹਿਬ ਅਸ਼ੋਕ ਪ੍ਰਾਸ਼ਰ ਪੱਪੀ ਜੀ ਖੜ੍ਹੇ ਨੇ। ਮੇਰੇ ਨਾਲ ਪਰਮ ਸਤਿਕਾਰਯੋਗ MLA ਸਾਹਿਬ ਸਾਡੇ ਬੱਗਾ ਜੀ ਖੜ੍ਹੇ ਨੇ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਝਟਕਾ ਲੱਗਿਆ, ਜਿਹਦੇ ਵਿੱਚ ਮਨਪ੍ਰੀਤ ਸਿੰਘ ਮੰਨਾ ਜੀ ਨੇ ਜੋ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਸਦਾ ਲਈ ਛੱਡ ਕੇ ਸਾਡੇ ਦੋਵੇਂ MLA ਸਾਹਿਬ ਦੀ ਮੌਜੂਦਗੀ ਦੇ ਵਿੱਚ ਅੱਜ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਗਏ। ਇਸ ਗੱਲ ਤੇ ਮੈਂ ਮਨਪ੍ਰੀਤ ਸਿੰਘ ਮੰਨਾ ਜੀ ਨੂੰ, ਜਿਹੜੇ ਮੇਰੇ ਨਾਲ ਖੜ੍ਹੇ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਮੰਤਰੀ ਸਾਹਿਬ,
ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੈ, ਲੁਧਿਆਣੇ ਦੀ ਕਾਰਪੋਰੇਸ਼ਨ ਪੰਜਾਬ ਦੀ ਸਭ ਤੋਂ ਵੱਡੀ ਕਾਰਪੋਰੇਸ਼ਨ ਹੈ ਔਰ ਸਾਡੇ MLA ਸਾਹਿਬ ਉਹਨਾਂ ਦੀ ਜਿਹੜੀ ਉਰੇ ਜੋ ਵਰਕਿੰਗ ਦਾ ਜਿਹੜਾ ਉਰੇ ਸਿਸਟਮ ਹੈ, ਉਹਨੂੰ ਦੇਖਦੇ ਹੋਏ ਸਾਡਾ ਜਿਹੜਾ ਮਨ ਹੈ ਬੜਾ ਅਤਿਅੰਤ ਖੁਸ਼ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਝੋਲੀ 'ਚ ਅਸੀਂ ਇਹ ਜਿਹੜੀਆਂ 95 ਦੀਆਂ 95 ਸੀਟਾਂ ਨੇ, ਇਹ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ। ਦੂਸਰਾ, ਮੇਰੇ ਨਾਲ ਸਾਡੇ ਪਰਮ ਸਤਿਕਾਰਯੋਗ MLA ਸਾਹਿਬ ਅਸ਼ੋਕ ਪ੍ਰਾਸ਼ਰ ਪੱਪੀ ਜੀ ਖੜ੍ਹੇ ਨੇ। ਮੇਰੇ ਨਾਲ ਪਰਮ ਸਤਿਕਾਰਯੋਗ MLA ਸਾਹਿਬ ਸਾਡੇ ਬੱਗਾ ਜੀ ਖੜ੍ਹੇ ਨੇ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਝਟਕਾ ਲੱਗਿਆ, ਜਿਹਦੇ ਵਿੱਚ ਮਨਪ੍ਰੀਤ ਸਿੰਘ ਮੰਨਾ ਜੀ ਨੇ ਜੋ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਸਦਾ ਲਈ ਛੱਡ ਕੇ ਸਾਡੇ ਦੋਵੇਂ MLA ਸਾਹਿਬ ਦੀ ਮੌਜੂਦਗੀ ਦੇ ਵਿੱਚ ਅੱਜ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਗਏ। ਇਸ ਗੱਲ ਤੇ ਮੈਂ ਮਨਪ੍ਰੀਤ ਸਿੰਘ ਮੰਨਾ ਜੀ ਨੂੰ, ਜਿਹੜੇ ਮੇਰੇ ਨਾਲ ਖੜ੍ਹੇ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਮੰਤਰੀ ਸਾਹਿਬ,
ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੈ, ਲੁਧਿਆਣੇ ਦੀ ਕਾਰਪੋਰੇਸ਼ਨ ਪੰਜਾਬ ਦੀ ਸਭ ਤੋਂ ਵੱਡੀ ਕਾਰਪੋਰੇਸ਼ਨ ਹੈ ਔਰ ਸਾਡੇ MLA ਸਾਹਿਬ ਉਹਨਾਂ ਦੀ ਜਿਹੜੀ ਉਰੇ ਜੋ ਵਰਕਿੰਗ ਦਾ ਜਿਹੜਾ ਉਰੇ ਸਿਸਟਮ ਹੈ, ਉਹਨੂੰ ਦੇਖਦੇ ਹੋਏ ਸਾਡਾ ਜਿਹੜਾ ਮਨ ਹੈ ਬੜਾ ਅਤਿਅੰਤ ਖੁਸ਼ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਝੋਲੀ 'ਚ ਅਸੀਂ ਇਹ ਜਿਹੜੀਆਂ 95 ਦੀਆਂ 95 ਸੀਟਾਂ ਨੇ, ਇਹ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ। ਦੂਸਰਾ, ਮੇਰੇ ਨਾਲ ਸਾਡੇ ਪਰਮ ਸਤਿਕਾਰਯੋਗ MLA ਸਾਹਿਬ ਅਸ਼ੋਕ ਪ੍ਰਾਸ਼ਰ ਪੱਪੀ ਜੀ ਖੜ੍ਹੇ ਨੇ। ਮੇਰੇ ਨਾਲ ਪਰਮ ਸਤਿਕਾਰਯੋਗ MLA ਸਾਹਿਬ ਸਾਡੇ ਬੱਗਾ ਜੀ ਖੜ੍ਹੇ ਨੇ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਝਟਕਾ ਲੱਗਿਆ, ਜਿਹਦੇ ਵਿੱਚ ਮਨਪ੍ਰੀਤ ਸਿੰਘ ਮੰਨਾ ਜੀ ਨੇ ਜੋ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਸਦਾ ਲਈ ਛੱਡ ਕੇ ਸਾਡੇ ਦੋਵੇਂ MLA ਸਾਹਿਬ ਦੀ ਮੌਜੂਦਗੀ ਦੇ ਵਿੱਚ ਅੱਜ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਗਏ। ਇਸ ਗੱਲ ਤੇ ਮੈਂ ਮਨਪ੍ਰੀਤ ਸਿੰਘ ਮੰਨਾ ਜੀ ਨੂੰ, ਜਿਹੜੇ ਮੇਰੇ ਨਾਲ ਖੜ੍ਹੇ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਮੰਤਰੀ ਸਾਹਿਬ,
ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੈ, ਲੁਧਿਆਣੇ ਦੀ ਕਾਰਪੋਰੇਸ਼ਨ ਪੰਜਾਬ ਦੀ ਸਭ ਤੋਂ ਵੱਡੀ ਕਾਰਪੋਰੇਸ਼ਨ ਹੈ ਔਰ ਸਾਡੇ MLA ਸਾਹਿਬ ਉਹਨਾਂ ਦੀ ਜਿਹੜੀ ਉਰੇ ਜੋ ਵਰਕਿੰਗ ਦਾ ਜਿਹੜਾ ਉਰੇ ਸਿਸਟਮ ਹੈ, ਉਹਨੂੰ ਦੇਖਦੇ ਹੋਏ ਸਾਡਾ ਜਿਹੜਾ ਮਨ ਹੈ ਬੜਾ ਅਤਿਅੰਤ ਖੁਸ਼ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਝੋਲੀ 'ਚ ਅਸੀਂ ਇਹ ਜਿਹੜੀਆਂ 95 ਦੀਆਂ 95 ਸੀਟਾਂ ਨੇ, ਇਹ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ।